ਤੁਹਾਡਾ ਨਾਮ ਜੀ?
ਅ, ਸਰ ਮੇਰਾ ਨਾਮ ਗਗਨਦੀਪ ਸਿੱਕਾ ਹੈ। ਮੈਂ ਇੱਥੇ ਮਹੱਲਾ ਗੋਬਿੰਦ ਸਰ ਦਾ ਰਹਿਣ ਵਾਲਾ।
ਜੀ, ਕੀ ਹੋਇਆ ਸੀ ਸਰ ਉਦੋਂ?
ਉਹ ਐਕਚੁਅਲੀ ਮੈਂ ਬ੍ਰਦਰ ਦੀ ਮੈਰਿਜ ਪਿਛਲੇ ਸਾਲ ਪੰਜ ਜੂਨ ਦੋ ਹਜ਼ਾਰ ਤੇਈ ਨੂੰ ਇਹਦੀ ਮੈਰਿਜ ਮੰਦਿਰ ਦੇ ਵਿੱਚ ਕੀਤੀ ਸੀ ਬਿਨਾਂ ਕਿਸੇ ਲਏ ਦੇ ਤੋਂ। ਗਲੀ ਦੀਆਂ ਹੀ ਤਿੰਨ ਚਾਰ ਲੇਡੀਜ਼ ਸੀਗੀਆਂ ਜਿਹੜੀਆਂ ਕਿ ਇਸਤਰੀ ਸਭਾ ਬਣੀ ਹੋਈ ਹੈ, ਉਹਨਾਂ ਵੱਲੋਂ ਹੀ ਗਰੰਟੀਆਂ ਚੁੱਕੀਆਂ ਗਈਆਂ ਸੀ ਵੀ ਅ ਕੁੜੀ ਦੇ ਪਰਿਵਾਰ ਦੀ ਅਸੀਂ ਗਰੰਟੀ ਲੈਂਦੇ ਹਾਂ ਅਤੇ ਅਸੀਂ ਤੁ- ਵਿੱਚ ਬੈਠੇ ਹਾਂ ਜੀ, ਰਿਸ਼ਤਾ ਕਰ ਦਿਓ। ਮੰਦਿਰ 'ਚ ਫੇਰੇ ਹੋਏ, ਸਾਰਾ ਕੁਝ ਹੋ ਗਿਆ। ਮਹੀਨੇ ਬਾਅਦ ਹੀ ਆ ਕੇ ਲੜਕੀ ਨੇ ਬ੍ਰਦਰ ਨੂੰ ਜੀ ਮਕਾਨ ਦੀ ਰਜਿਸਟਰੀ ਮੇਰੇ ਨਾਲ ਕਰਾ, ਨਹੀਂ ਤੇ ਤੁਹਾਨੂੰ ਦਾਜ ਦਹੇਜ ਦੇ ਪਰਚੇ 'ਚ ਫਸਾ ਦਾਂਗੇ। ਅਸੀਂ ਬਰਦਾਸ਼ਤ ਕਰਦੇ ਇਹਨਾਂ ਨੂੰ, ਪੇਰੈਂਟਸ ਨੂੰ ਬੁਲਾਈਏ, ਇਹ ਸਾਰੇ ਜਣੇ ਇਕੱਠੇ ਹੋ ਕੇ ਆ ਜਾਣ, ਕਿਸੇ ਤੀਜੇ ਬੰਦੇ ਨੂੰ ਪੰਚਾਇਤ ਨਾ ਕਰਨ ਦੇ। ਚਲੋ ਜੀ, ਕਰਦੇ ਕਰਾਂਦੇ ਬਸ ਅ ਸਾਡਾ ਜਿਵੇਂ ਵਕਤ ਮਾੜਾ ਸੀ ਅਤੇ ਇਹਨਾਂ ਨੇ ਸਾਰਾ ਕੁਝ ਕਰਦੇ ਕਰਾਂਦਿਆਂ ਇਹ ਮੁੰਡੇ ਨੂੰ ਘਰੋਂ ਬਾਹਰ ਕੱਢ ਦਿੱਤਾ, ਆਪ ਅੰਦਰ ਕਬਜ਼ੇ 'ਤੇ ਬਹਿ ਗਏ। ਚਲੋ ਮੈਂ ਮਦਰ ਨੂੰ ਵੀ ਬਾਹਰ ਕੱਢ ਦਿੱਤਾ। ਮੈਂ ਮਦਰ ਨੂੰ ਵੀ ਲੋਨ ਲੈ ਕੇ ਉੱਪਰ ਪੋਰਸ਼ਨ ਪਾ ਦਿੱਤਾ ਵੀ ਮਾਤਾ ਜੀ ਵੀ ਤੁਸੀਂ ਬਜ਼ੁਰਗ ਹੈਗੇ ਹੋ, ਸ਼ੂਗਰ ਅਤੇ ਹਾਰਟ ਦੇ ਪੇਸ਼ੈਂਟ ਹੋ, ਵੀ ਇਸ ਟਾਈਮ ਤੁਸੀਂ ਸੜਕਾਂ 'ਤੇ ਕਿਉਂ ਰੁਲੋਗੇ, ਮੈਂ ਵੱਖਰਾ ਰਹਿੰਦਾ ਜੀ। ਲੇਕਿਨ ਇਹ ਫਿਰ ਨਹੀਂ ਮੰਨੇ। ਇਹਨਾਂ ਨੇ ਹਾਰ ਕੇ ਜੀ ਵੀਹ ਅਗਸਤ ਨੂੰ ਵੀ ਪਹਿਲਾਂ ਪਹਿਲਾਂ ਇਹਨਾਂ ਨੇ ਅਗਸਤ ਦੇ ਵਿੱਚ ਡੋਮੈਸਟਿਕ ਵਾਇਲੈਂਸ ਦਾ ਕੋਰਟ ਕੇਸ ਕੀਤਾ, ਜਿਹਦੇ 'ਚ ਇਹਨਾਂ ਨੇ ਦਸ ਲੱਖ ਰੁਪਇਆ ਆਪਣੇ ਲਈ ਅਤੇ ਦਸ ਲੱਖ ਆਪਣਾ ਬੇਟਾ, ਜੋ ਕਿ ਇਹਦੇ ਪਤਾ ਨਹੀਂ ਪਹਿਲੇ ਵਿਆਹ 'ਚੋਂ ਹੈ ਜਾਂ ਦੂਜੇ 'ਚੋਂ ਹੈ, ਉਹ ਨਾਲ ਲੈ ਕੇ ਅਸੀਂ ਉਹਨੂੰ ਵੀ ਅਡੋਪਟ ਕਰ ਲਿਆ, ਕੋਈ ਗੱਲ ਨਹੀਂ, ਮਾਂ ਪੁੱਤ ਨੂੰ ਅਲੱਗ ਨਾ ਕਰੀਏ। ਦਸ ਉਹਦੇ ਲਈ, ਦਸ ਉਹਦੇ ਲਈ ਮੰਗ ਕੇ ਕੋਰਟ 'ਚ ਕੇਸ ਕੀਤਾ। ਹੁਣ ਤੁਸੀਂ ਜਦ ਸਾਡੇ 'ਤੇ ਡੋਮੈਸਟਿਕ ਵਾਇਲੈਂਸ ਕੇਸ ਕਰ ਦਿੱਤਾ ਵੀ ਅਸੀਂ ਤੁਹਾਡੇ ਨਾਲ ਡੋਮੈਸਟਿਕ ਵਾਇਲੈਂਸ ਕਰਦੇ ਹਾਂ, ਫਿਰ ਤੁਸੀਂ ਸਾਡੇ ਘਰ ਵੀਹ ਅਗਸਤ ਨੂੰ ਵੀ ਆ ਕੇ ਅਟੈਕ ਦੀ ਕੋਸ਼ਿਸ਼ ਕੀਤੀ, ਉਦੋਂ ਦਰਵਾਜ਼ਾ ਨਹੀਂ ਖੋਲ੍ਹਿਆ। ਲੇਕਿਨ ਹੁਣ ਕਰਵਾ ਚੌਥ ਵਾਲੇ ਦਿਨ ਸ਼ਾਮ ਨੂੰ ਪੌਣੇ ਅੱਠ ਵਜੇ ਇੱਕ ਪੁਲਿਸ ਮੁਲਾਜ਼ਮ ਨੂੰ ਨਾਲ ਲੈ ਕੇ ਸਾਡੇ ਘਰ ਦਾ ਦਰਵਾਜ਼ਾ ਖੁਲਵਾਇਆ ਗਿਆ ਜੀ ਅਸੀਂ ਸੰਮਨ ਦੇਣੇ ਆ। ਔਰ ਉਸ ਪੁਲਿਸ ਮੁਲਾਜ਼ਮ ਦੇ ਇਸ਼ਾਰੇ ਦੇ ਉੱਤੇ ਸਾਰੀ ਟੀਮ, ਮੁੰ- ਮੁ- ਕੁੜੀ ਵਾਲਿਆਂ ਦਾ ਪਰਿਵਾਰ ਆ ਕੇ ਪਹਿਲਾਂ ਤਾਂ ਮੇਰੀ ਮਦਰ ਨਾਲ, ਮੇਰੇ ਬ੍ਰਦਰ ਨਾਲ, ਜਦੋਂ ਮੈਂ ਪਹੁੰਚਿਆ ਸਾਡੇ ਨਾਲ ਅੰਦਰ ਵੀ ਕੁੱਟਮਾਰ ਹੋਈ। ਏਐਸਆਈ ਮੌਕੇ ਤੇ ਮੌਜੂਦ ਦੇ ਵਿੱਚ ਇਹ ਸਾਰਾ ਕੁਝ ਵਾਕਿਆ ਹੋ ਗਿਆ। ਹੁਣ
ਕਿੱਥੇ ਕਿੱਥੇ ਮਾਰੀ ਸੱਟ ਤੁਹਾਡੀ? ਕਿੱਦਾਂ ਤੁਹਾਨੂੰ ਅੰਦਰੋਂ ਲੈ ਕੇ ਆਏ?
ਮੈਂ ਤਾਂ ਹਜੇ ਜੀ ਅੰਦਰ ਹੀ ਵੜਿਆ ਸੀ ਵੀ ਹਾਂਜੀ ਏਐਸਆਈ ਸਾਹਿਬ ਆਏ ਨੇ, ਮੈਨੂੰ ਨਹੀਂ ਪਤਾ ਸੀ ਵੀ ਇੱਥੇ ਇਹ ਪੋਜੀਸ਼ਨ ਖਰਾਬ ਹੈਗੀ ਹੈ। ਮੈਂ ਤਾਂ ਆਇਆ, ਆ ਕੇ ਮੈਂ ਤਾਂ ਉਹਨੂੰ ਕਿਹਾ ਹਾਂਜੀ ਸਰ। ਇੰਨੇ ਨੂੰ ਮੈਨੂੰ ਸਾਰੇ ਜਣੇ, ਲੜਕੀ ਦੇ ਭਰਾ, ਲੜਕੀ ਦਾ ਫਾਦਰ ਤੇ ਲੜਕੀ ਦੀ ਮਦਰ ਟੁੱਟ ਪਏ, ਹੋਰ ਤਿੰਨ ਚਾਰ ਲੇਡੀਜ਼ ਸੀਗੀਆਂ, ਜੈਂਟ ਸੀਗੀਆਂ। ਮੈਂ ਉਹਨਾਂ ਨੂੰ ਕਹਿੰਦਾ ਹੋਇਆ ਬਾਹਰ ਨੂੰ ਆਇਆ, ਬਾਹਰ ਨੂੰ ਆ ਕੇ ਫਿਰ ਉਹਨਾਂ ਮੈਨੂੰ ਇਹ ਐਕਚੁਅਲੀ ਸਾਡੀ ਗਲੀ ਦੇ ਵਿੱਚ ਇਹਨਾਂ ਦੇ ਤੇਰਾਂ ਪਰਿਵਾਰਾਂ ਨੂੰ ਇਹਨਾਂ ਨੇ ਵਿਆਜ ਤੇ ਪੈਸੇ ਦਿੱਤੇ ਹੋਏ ਨੇ।
ਇੰਨੇ ਲੋਕ ਕਿੱਥੋਂ ਆ ਗਏ?
ਇਹ ਆਲਰੇਡੀ ਪਲੈਨਿੰਗ ਸੀਗੀ।
ਅੱਛਾ, ਫਾਈਨੈਂਸ ਦਾ ਕੰਮ ਕਰਦੇ ਆ?
ਫਾਈਨਾਂਸ ਦਾ ਕੰਮ ਹੈ ਜੀ ਇਹਨਾਂ ਦਾ।
ਇਹ ਜਿਹੜਾ ਤੁਹਾਨੂੰ ਬਾਹਰ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ?
ਮੁਲਾਜ਼ਮ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਇਹ ਤਾਂ ਮੈਂ ਬਾਅਦ ਚ ਵੀ ਸੀਸੀਟੀਵੀ 'ਚ ਦੇਖੀ, ਕਿਉਂਕਿ ਮੁਲਾਜ਼ਮ ਤਾਂ ਅੰਦਰ ਹੀ ਮੇਰੇ ਨਾਲ ਲੜਨ ਲੱਗ ਗਿਆ। ਉਹ ਕਾਕਾ ਤੂੰ ਕਿਉਂ ਬੋਲਦਾ ਹੈਗਾ, ਵੀ ਇਹ ਮੀਆਂ ਬੀਬੀ ਦੀ ਗੱਲ ਹੈਗੀ ਹੈ। ਹੁਣ ਦੇਖੋ, ਮੇਰੀ ਮਦਰ ਜਾਂ ਮੇਰੇ ਭਰਾ ਦੇ ਤੇ ਕੋਈ ਅਟੈਕ ਕਰੇ ਜਾਂ ਕੋਈ ਗਲਤ ਗੱਲ ਕਰੇ, ਬੀਇੰਗ ਵੱਡਾ ਭਰਾ ਹੋਣ ਦੇ ਨਾਤੇ ਮੈਨੂੰ ਤਾਂ ਬੈਠਣਾ ਹੀ ਪੈਣਾ ਨਾ ਜੀ।
ਤੁਸੀਂ ਅਹ, ਅਫਸਰਾਂ ਨੂੰ ਕਿੰਨੇ ਗੇੜੇ ਮਾਰ ਚੁੱਕੇ ਹੋ?
ਮੈਂ ਤਾਂ ਸਰ ਵੀਹ ਤਰੀਕ ਨੂੰ ਇਨਸੀਡੈਂਟ ਹੋਇਆ, ਇੱਕੀ ਨੂੰ ਜਾਂ ਬਾਈ ਨੂੰ ਜਾਂ ਤੇਈ ਨੂੰ ਜਾਂ ਚੌਵੀ ਨੂੰ ਮੈਂ ਸੀਪੀ ਸਾਹਿਬ ਦੇ ਪੇਸ਼ ਹੋਇਆ। ਪੱਚੀ ਤਰੀਕ ਨੂੰ ਪਹਿਲੀ ਵਾਰੀ ਐਸਐਚਓ ਸਾਹਿਬ ਮੈਨੂੰ ਮਿਲੇ ਔਰ ਮੈਨੂੰ ਕਹਿੰਦੇ ਤੁਸੀਂ ਮੇਰੇ ਕੋਲ ਆਉਣ ਦੀ ਬਜਾਏ ਸੀਪੀ ਸਾਹਿਬ ਕੋਲ ਗਏ ਹੋ, ਤੁਸੀਂ ਮੇਰੀ ਕੰਪਲੇਂਟ ਕੀਤੀ। ਮੈਂ ਉਹਨਾਂ ਨੂੰ ਹੱਥ ਜੋੜੇ, ਸਰ ਮੈਂ ਕੰਪਲੇਂਟ ਦੇ ਮੂਡ ਨਾਲ ਨਹੀਂ ਸੀ ਗਿਆ, ਮੈਂ ਚਾਰ ਦਿਨ ਤੋਂ ਤੁਹਾਡੇ ਕੋਲ ਇੱਥੇ ਗੇੜਾ ਖਾ ਰਿਹਾ, ਲੇਕਿਨ ਮੇਰੀ ਕੋਈ ਸੁਣ ਨਹੀਂ ਰਿਹਾ। ਅੱਜ ਵੀ ਤੁਸੀਂ ਦੇਖੋ ਸਰ, ਦਸ ਤਰੀਕ ਹੋ ਗਈ ਹੈ, ਵੀਹ ਤਰੀਕ ਦਾ ਇਨਸੀਡੈਂਟ ਹੋਇਆ ਹੋਇਆ। ਅੱਜ ਵੀਹ ਦਿਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ, ਉਹ ਤਾਂ ਫਿਰ ਦੁਬਾਰਾ ਸਾਨੂੰ ਜਾਣ ਨੂੰ ਰਿਸਕ।
ਸਰ, ਮੇਰਾ ਵਿਆਹ ਹੋਇਆ ਸੀ ਪਿਛਲੇ ਸਾਲ ਪੰਜ ਜੂਨ ਦੋ ਹਜ਼ਾਰ ਤੇਈ ਨੂੰ। ਅਤੇ ਸਰ, ਵਿਆਹ ਤੋਂ ਬਾਅਦ ਮਤਲਬ ਦੋ ਮਹੀਨੇ ਸਹੀ ਰਹੀ ਹੈ ਕੁੜੀ। ਮੇਰਾ ਵਿਆਹ ਰਮਨਦੀਪ ਨਾਲ ਹੋਇਆ ਅਤੇ ਦੋ ਮਹੀਨੇ ਸਹੀ ਰਹੀ ਹੈ। ਦੋ ਮਹੀਨੇ ਤੋਂ ਬਾਅਦ ਝਗੜਾ ਸ਼ੁਰੂ ਕਰ ਲਿਆ ਮੇਰੇ ਨਾਲ ਕਿ ਆਹ ਮੇਰੇ ਨਾਮ ਲਗਵਾ, ਨਹੀਂ ਤਾਂ ਮੈਂ ਇਹਦੇ ਨਾਲ ਨਹੀਂ ਰਹਿਣਾ, ਇੱਦਾਂ ਉੱਦਾਂ, ਮਤਲਬ ਡੇਲੀ ਝਗੜਾ, ਡੇਲੀ ਲੜਾਈ ਝਗੜੇ ਵਗੈਰਾ ਹੋਣ ਲੱਗ ਗਏ। ਫਿਰ ਅਸੀਂ ਸਮਝਾਇਆ, ਨਹੀਂ ਸਮਝੀ। ਬਹੁਤ ਸਮਝਾਇਆ, ਗਲੀ ਵਾਲਿਆਂ ਨੇ ਸਮਝਾਇਆ, ਪੰਚਾਇਤ ਵੀ ਕੀਤੀ, ਫਿਰ ਵੀ ਸਮਝਾਇਆ, ਨਹੀਂ ਸਮਝੇ ਉਹ। ਫਿਰ ਹਾਰ ਕੇ ਉਹਨਾਂ ਨੇ ਨਾ ਸਾਡੇ ਉੱਤੇ ਝੂਠਾ ਡੋਮੈਸਟਿਕ ਵਾਇਲੈਂਸ ਦਾ ਕੇਸ ਪਾ ਤਾ ਅਤੇ ਇਹ ਪਾ ਕੇ ਆਪ ਮਾਇਕੇ ਚਲੀ ਗਈ ਹੈ। ਇਹ ਮਾਇਕੇ ਜਾਣ ਤੋਂ ਬਾਵਜੂਦ ਵੀ ਉਹ ਆ ਫਿਰ ਹੁਣ ਵੀਹ ਅਗਸਤ ਦੀ ਗੱਲ ਹੈ, ਇਹ ਸਾਡੇ ਘਰ ਦੇ ਉੱਤੇ ਨਾ ਹਮਲਾ ਕਰਵਾ ਤਾ ਉਹਨੇ। ਇਹ ਅਸੀਂ ਆਪਣਾ ਗੇਟ ਨਹੀਂ ਖੋਲ੍ਹਿਆ, ਅਸੀਂ ਬਚਾਅ ਹੋ ਗਿਆ, ਅਸੀਂ ਗੇਟ ਨਹੀਂ ਖੋਲ੍ਹਿਆ, ਅਸੀਂ ਬਚ ਗਏ। ਅਤੇ ਉਦੋਂ ਵਾਪਸ ਚਲੇ ਗਏ। ਪੁਲਿਸ ਚੌਂਕੀ ਵੀ ਹੋਈ, ਉਹ ਵਾਰਨਿੰਗ ਦਿੱਤੀ ਗਈ ਇਹਨਾਂ ਨੂੰ ਕਿ ਹੁਣ ਦੁਬਾਰਾ ਇਹ ਹਮਲਾ ਨਹੀਂ ਕਰਨਾ। ਕਹਿੰਦੇ ਅਸੀਂ ਨਹੀਂ ਕਰਾਂਗੇ। ਲੇਕਿਨ ਹੁਣ ਵੀਹ ਪਿਛਲੇ ਮਹੀਨੇ ਵੀਹ ਅਕਤੂਬਰ ਦੀ ਗੱਲ ਹੈ, ਕਰਵਾ ਚੌਥ ਦੀ ਰਾਤ ਦੀ ਗੱਲ ਹੈ, ਇਹ ਬੰਦੇ ਲੈ ਕੇ ਆਏ ਸਾਡੇ ਉੱਪਰ ਹਮਲਾ ਕਰ ਇਹਨਾਂ ਨੇ। ਗੇਟ ਖੋਲ੍ਹਿਆ, ਇਹ ਹਮਲਾ ਕਰਤਾ। ਇਹ ਸਾਨੂੰ ਮਾਰ ਮੂਰ ਕੇ ਚੰਗੀ ਤਰ੍ਹਾਂ ਇਹ ਸਾਡੇ ਘਰ ਕਬਜ਼ਾ ਕਰ ਲਿਆ ਇਹਨਾਂ ਨੇ।
ਜੀ, ਕੌਣ ਕੌਣ ਸੀ ਬੰਦਿਆਂ 'ਚ?
ਬੰਦੇ ਇਹਦੇ ਭਰਾ ਸੀਗੇ, ਦੋ ਭਰਾ ਸੀਗੇ, ਇਹਦੇ ਮਾਂ ਪਿਓ ਸੀਗੇ, ਇਹ ਨਾਲ ਚਾਰ ਪੰਜ ਬੰਦੇ ਹੋਰ ਸੀਗੇ ਇਹਨਾਂ ਦੇ।
ਨਹੀਂ, ਜਦ ਦੇਖ ਇਹ, ਜਦੋਂ ਕੋਈ ਪੁਲਿਸ ਵਾਲੇ ਵੀ ਨਾਲ ਸੀ?
ਪੁਲਿਸ ਵਾਲਾ ਵੀ ਨਾਲ ਸੀਗਾ। ਪੁਲਿਸ ਵਾਲੇ ਜਾਣ ਬੁੱਝ ਕੇ ਗੇਟ ਖੁਲਵਾਇਆ। ਕਹਿੰਦਾ ਮੈਡਮ ਜੀ ਤੁਹਾਡਾ ਉਹ ਆਇਆ, ਸੰਮਨ ਆਇਆ ਕੋਈ, ਸਾਈਨ ਕਰ ਦਿਓ। ਜਦੋਂ ਮੰਮੀ ਨੇ ਗੇਟ ਖੋਲ੍ਹਿਆ, ਇਹ ਨਾਲੇ ਹੀ ਪਿੱਛੇ ਪਿੱਛੇ ਭੱਜ ਕੇ ਅੰਦਰ ਵੜ ਗਈ। ਅਤੇ ਮੰਮੀ ਨੇ ਇਹ ਉਹ ਬਾਹਰ ਚੱਲ ਕੀ ਹੋਇਆ, ਕਹਿੰਦੀ ਸਿੱਧਾ ਜਾ ਕੇ ਕਮਰੇ ਦੇ ਵਿੱਚ ਜਾ ਕੇ ਉਹਨੇ ਕੁੰਡੀ ਲਗਾ ਲਈ। ਇਹ ਕਹਿੰਦੀ ਮੈਂ ਬਾਹਰ ਨਹੀਂ ਆਉਣਾ। ਇਹ ਬਸ ਫਿਰ ਪਿੱਛੋਂ ਦੀ ਜਦੋਂ ਮੰਮ- ਮੰਮੀ ਨੇ ਗੇਟ ਖੋਲ੍ਹਿਆ, ਪਿੱਛੋਂ ਦੀ ਭਰਾ ਆ ਗਏ, ਸਾਰੇ ਲੋਕ ਆ ਗਏ, ਉਹ ਉਹਦੇ ਪਰਿਵਾਰ ਵਾਲੇ, ਇਹ ਉਹਨਾਂ ਨੇ ਆ ਕੇ ਸਾਡੇ ਉੱਤੇ ਹਮਲਾ ਬੋਲਤਾ।
ਨਹੀਂ,
ਜੀ, ਕਿੰਨੇ ਪੁਲਿਸ ਵਾਲੇ ਸੀਗੇ?
ਪਹਿਲਾਂ ਇੱਕ ਪੁਲਿਸ ਵਾਲਾ ਆਇਆ, ਨਾਲੇ ਦੂਜਾ ਆ ਗਿਆ ਪੰਜ ਮਿੰਟ ਬਾਅਦ।
ਤੇ ਤੁਹਾਨੂੰ ਕੁੱਟਮਾਰ ਕੀਤੀ ਪੁਲਿਸ ਨੇ?
ਪੁਲਿਸ ਦੇ ਸਾਹਮਣੇ ਸਾਨੂੰ ਮਾਰਿਆ ਉਹਨਾਂ ਨੇ। ਬਸ ਉਹ ਉਹ ਬਸ ਉਹੀ ਬੋਲੀ ਗਏ, ਨਾ ਕਰੋ, ਨਾ ਕਰੋ, ਨਾ ਕਰੋ, ਛੁਡਾਇਆ ਨਹੀਂ। ਇਹ ਗਲੀ ਵਾਲੇ ਅੱਧਾ ਦੋ ਬੰਦੇ ਹੋਰ ਸੀਗੇ ਵਿਚਾਰੇ, ਉਹਨਾਂ ਨੇ ਸਾਨੂੰ ਛੁਡਾਇਆ, ਬਚਾਇਆ। ਇਹ ਸਾਨੂੰ ਕਾਫੀ ਮਾਰ ਮੂਰ, ਇੰਜਰਿੰਗ, ਇਹ ਬਾਂਹ ਇਹ ਸਾਰੇ ਮਾਰੇ, ਇਹ ਮੂੰਹ ਮਾਰ ਮਾਰ ਭੱਜ ਗਏ ਉਹ। ਫਿਰ ਭੱਜ ਗਏ, ਨਾਲੇ ਮਾਰ ਮੂਰ ਨਾਲੇ ਭੱਜ ਵੀ ਗਏ ਫਿਰ ਦੋਨੋਂ ਭਰਾ ਇਹ ਉਹ ਬੰਦੇ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ?
ਵਿਆਹ ਨੂੰ ਅਜੇ ਡੇਢ ਸਾਲ ਹੀ ਹੋਇਆ ਸੀਗਾ।
ਪਹਿਲਾਂ ਕੋਈ ਵਿਆਹ ਵੂ ਕੀਤਾ ਹੋਇਆ ਉਹਨਾਂ ਦਾ?
ਹਾਂਜੀ, ਪਹਿਲਾਂ ਵੀ ਉਹ ਗਲੀ ਪਹਿਲਾਂ ਵੀ ਉਹ ਦੋ ਇਹਨੂੰ ਵਿਆਹ ਹੋਇਆ, ਇਹ ਗਲੀ ਵਾਲੇ ਕਹਿੰਦੇ ਇਹ ਪਹਿਲਾਂ ਵੀ ਵਿਆਹ ਹੋਏ, ਜਿਵੇਂ ਇਨਕੁਆਇਰੀ ਕਰਵਾ ਰਹੇ ਆ, ਉਹ ਕਹਿੰਦੇ ਪਹਿਲਾਂ ਵੀ ਵਿਆਹ ਹੋਏ ਹੋਏ ਆ ਇਹਨਾਂ ਦੇ।
ਕੋਈ ਵੀ, ਅਹ, ਕੀ ਲੱਗਦਾ ਕੀ ਮੰਗ ਡਿਮਾਂਡ ਕੀ ਕਰ ਰਹੇ ਤੁਹਾਡੇ ਕੋਲ?
ਮੰਗ ਇਹੀ ਹੈ ਜੀ, ਜੇ ਕਬਜ਼ਾ ਕਰਿਆ ਹੋਇਆ, ਜਦ ਡੋਮੈਸਟਿਕ ਵਾਇਲੈਂਸ ਦਾ ਕੇਸ ਲਗਾਇਆ ਹੋਇਆ ਅਤੇ ਉਹ ਉਹ ਸਾਡੇ ਆਦੇ ਕਬਜ਼ਾ ਕਰਿਆ ਹੋਇਆ ਵੀਹ ਤਰੀਕ ਦਾ। ਇਹ ਸਾਡੇ ਉੱਪਰ ਗਏ, ਉਹ ਸਭ ਕੁਛ ਉੱਥੇ ਪਿਆ ਹੋਇਆ ਹੈ। ਅਸੀਂ ਨੀਚੇ ਵੀ ਨਹੀਂ ਜਾ ਸਕਦੇ, ਖਾਣਾ ਵੀ ਨਹੀਂ ਬਣਾ ਰਹੇ, ਉੱਪਰ ਖਾਣਾ ਇੱਧਰ ਉੱਧਰ ਮੰਗ ਮੰਗ ਕੇ ਖਾ ਰਹੇ ਹਾਂ। ਸਾਡੇ ਘਰ ਦਾ ਕਬਜ਼ਾ ਛੁਡਾਇਆ ਜਾਵੇ, ਸਾਨੂੰ ਇਨਸਾਫ ਦਿਲਵਾਇਆ ਜਾਵੇ।
ਘਰ ਵਾਲੀ ਕਰਦੀ ਕੀ ਤੁਹਾਡੀ ਘਰ?
ਕੁਛ ਨਹੀਂ ਕਰਦੀ ਜੀ, ਬਸ ਉਹ ਕਹਿੰਦਾ ਅੰਮੀ ਆਈ ਹੈ, ਬਸ ਵਿਆਹ ਕਰੋ, ਇਹ ਅੱਗੇ ਐਂ ਮਤਲਬ ਇਹ ਲੋਕਾਂ ਨੂੰ ਜੋ ਇਹ ਇਹ ਲਗਾ ਦਿਓ।
ਕਿਹੜੇ ਇਲਾਕੇ ਦੀ ਘਟਨਾ ਹੈਗੀ ਜੀ?
ਇਹ ਜੀ ਬਸੰਤ ਨਗਰ ਦੋ ਨੰਬਰ ਗਲੀ ਮੇਰਾ ਘਰ ਹੈਗਾ।
ਤੇ ਜੇ ਵੀ ਕੋਈ ਪਹਿਲਾਂ ਵਿਆਹ ਹੋਏ ਨੇ, ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਵੀ ਕੀ ਕਰਾਇਆ ਉਹਨਾਂ ਕੋਈ ਡਿਵੋਰਸ ਹੈਗਾ ਤੁਹਾਡੇ ਕੋਲ ਪੇਪਰ ਉਹਨਾਂ ਨੇ ਕੀਤੇ?
ਉਹ ਅੰਦੇ ਜੀ ਹੋਏ ਹੋਏ ਆ, ਇਹਨਾਂ ਇਹ ਅੰਦੇ ਹੋਏ ਹੋਏ ਆ, ਪਤਾ ਨਹੀਂ ਸਾਨੂੰ ਨੀ ਪਤਾ ਹੋਏ ਨਹੀਂ ਹੋਏ, ਸਾਨੂੰ ਕੁਛ ਨਹੀਂ ਪਤਾ ਇਸ ਬਾਰੇ।
ਤੇ ਤੁਸੀਂ ਦਿਖਾਇਆ ਸੀ ਪੈਨਸ਼ਨ ਦੇ ਕੋਈ ਕਾਗਜ਼?
ਹਾਂਜੀ, ਪੈਨਸ਼ਨ ਪੁਨਸ਼ਨ ਹੈ, ਲੈ ਅੰਦੇ ਵੀ ਲੈ ਰਹੀ ਪੈਨਸ਼ਨ ਲੈ।
ਹਾਂਜੀ।
ਜੀ ਸਰ, ਅ, ਇੱਕ ਜਿਹੜਾ ਵੀਡੀਓ ਵੀ ਸਾਹਮਣੇ ਆਈ ਸੀ, ਮਾਰਕੁੱਟ ਹੋਈ ਹੈਗੀ ਹੈ ਇਹ ਕਹਿੰਦੇ ਕਿ ਕੀ ਸਰ ਅ, ਤੁਹਾਡੇ ਧਿਆਨ ਚ ਆਇਆ ਹੈਗਾ ਤੇ ਕੀ ਅਗਲੇਰੀ ਕਾਰਵਾਈ ਕਰ ਰਹੇ ਹੋ ਸਰ?
ਬ੍ਰਦਰ, ਉਹ ਵੀਡੀਓ ਮੈਂ ਵੀ ਦੇਖੀ ਆ, ਇੱਕ ਤਾਂ ਵੀਡੀਓ ਧੁੰਦਲੀ ਆ, ਉਹ 'ਚ ਪਹਿਚਾਣ ਨਹੀਂ ਸਾਰਿਆਂ ਦੀ ਆ ਰਹੀ ਹੈਗੀ, ਤੁਸੀਂ ਵੀ ਦੇਖੀ ਹੋਣੀ ਆ ਉਹ।
ਜੀ ਜੀ
ਉਹ ਅਸਲ 'ਚ ਲੜਕੀ ਪਿਛਲੇ ਸਾਲ ਹੀ ਵਿਆਹੀ ਸੀ ਅ, ਮਈ ਮਹੀਨੇ ਦੇ ਨੇੜੇ ਤੇੜੇ। ਉਹਨਾਂ ਦਾ ਆਪਸ ਵਿੱਚ ਡਿਸਪਿਊਟ ਚੱਲਦਾ ਲੜਕੀ ਦਾ ਆਪਣੇ ਹਸਬੈਂਡ ਦੇ ਨਾਲ, ਕੋਈ ਕੋਰਟ ਤੇ ਮਾਨਯੋਗ ਅਦਾਲਤ 'ਚ ਡੋਮੈਸਟਿਕ ਵਾਇਲੈਂਸ ਦਾ ਕੇਸ ਵੀ ਆ। ਉਹ ਜਦੋਂ ਉਹਨਾਂ ਨੇ ਪੁਲਿਸ ਨੂੰ ਸਾਡੀ ਦਰਖਾਸਤ ਦਿੱਤੀ ਸੀਗੀ, ਸਾਡੇ ਜਿਹੜੇ ਐਨ ਜੀ ਓ ਨੇ, ਥਾਣੇਦਾਰ ਨੇ, ਉਹ ਗਏ, ਉਹ ਕੁਦਰਤੀ ਮਗਰ ਹੀ ਉਹ ਜਾ ਵੜੇ ਉੱਥੇ, ਉਹਨਾਂ ਦਾ ਆਪਸ ਵਿੱਚ ਕਲੈਸ਼ ਹੋ ਗਿਆ। ਹਟਾ ਹਟਾਤਾ ਸੀ ਸਾਡੇ ਬੰਦਿਆਂ ਨੇ ਤੇ ਪ- ਪਰ ਫਿਰ ਵੀ ਆਪਸ ਵਿੱਚ ਉਲਝ ਗਏ, ਫਿਰ ਵੀ ਹਟਾਤਾ ਸੀ। ਜਿਹੜੀ ਤੁਸੀਂ ਕਹਿੰਦੇ ਹੋ ਲੜੇ ਨੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਦਰਖਾਸਤ ਮੇਰੇ ਕੋਲ ਆ ਗਈ ਹੈ, ਅਸੀਂ ਉਹਦੀ ਜੋ ਬਣਦੀ ਕਾਰਵਾਈ ਹੈ ਉਹ ਕਰਵਾ ਰਹੇ ਹਾਂ।
ਦੇਖੋ ਸਰ, ਪੁਲਿਸ ਤੇ ਇਲਜ਼ਾਮ ਲਾ ਰਹੇ, ਪੁਲਿਸ ਨੇ ਵੀ ਕੁੱਟਮਾਰ ਕੀਤੀ ਹੈ ਤੇ ਸਰ ਉਹ ਅੰਦਰ ਲਿਆ ਕੇ, ਕੀ ਸਰ ਮਾਮਲਾ?
ਉਹ ਬ੍ਰਦਰ, ਅਸਲ 'ਚ ਉਹ- ਉਹ ਆਪਸ ਵਿੱਚ ਝਗੜੇ ਆ।
ਅੱਛਾ ਜੀ।
ਅਸੀਂ ਅਸੀਂ ਧਿਰ ਥੋੜ੍ਹੀਆਂ, ਅਸੀਂ ਕਿਉਂ ਝਗੜਾਂਗੇ ਕਿਸੇ ਨਾਲ ਜੀ?
ਜੀ ਜੀ ਜੀ।
ਠੀਕ ਹੈ ਨਾ?
ਕਿੰਨੇ ਲੋਕ ਨੇ ਹੁਣ ਜਿਹੜੇ ਕੁੱਟਮਾਰ ਕੀਤੀ ਨੇ, ਕੀ ਕਾਰਵਾਈ ਕਰੋਗੇ ਉਹਨਾਂ ਤੇ?
ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ। ਦਰਖਾਸਤ ਆ ਰਹੀ ਹੈ ਅੱਜ ਮੇਰੇ ਕੋਲੇ, ਹਾਂ।
ਠੀਕ ਸਰ, ਮਾਮਲਾ ਹੈ ਕੀ ਅੰਦਰ?
ਡੋਮੈਸਟਿਕ ਵਾਇਲੈਂਸ ਹੈ ਜੀ, ਮੀਆਂ ਬੀਬੀ ਦਾ ਝਗੜਾ ਆ।
ਅੱਛਾ ਸਰ, ਇਹ ਕੀ ਵਿਵਾਦ ਵੱਧ ਕਿਉਂ ਗਿਆ ਹੈ ਸਰ?
ਮੀਆਂ ਬੀਬੀ ਦੇ ਵਿੱਚ ਕੀ ਕਹਿ ਸਕਦੇ ਜੀ, ਗੱਲ ਕਿਤੇ ਤੱਕ ਕਿਸੇ ਤੱਕ ਵੀ ਵੱਧ ਸਕਦੀ ਆ।
ਠੀਕ ਹੈ।
ਠੀਕ ਹੈ ਨਾ? ਜੋ ਕਾਰਵਾਈ ਹੋਊਗੀ ਜ਼ਰੂਰ ਕਰਾਂਗੇ।
ਤੇ ਸਰ, ਕਿੱਥੇ ਹੈ ਮਾਮਲਾ ਸਰ ਇਹ?
ਡਾਬਾ ਥਾਣਾ ਜੀ।
ਠੀਕ ਹੈ ਸਰ।